ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਸਰਬਜੀਤ ਕੌਰ। ਪਾਣੀ ਦਾ ਮੁੱਦਾ ਦਿਨ ਬ ਦਿਨ ਦੇਸ਼ ਲਈ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਪੰਜਾਬ, ਜਿਸ ਨੂੰ ਭਾਰਤ ਦਾ ਅੰਨ ਦਾ ਟੋਕਰਾ ਕਿਹਾ ਜਾਂਦਾ ਹੈ, ਉਸਨੇ ਹਰੀ ਭਰੀ ਖੇਤੀ ਦੇ ਪਸਾਰ ਲਈ ਪਿਛਲੇ ਕਈ ਦਹਾਕਿਆਂ ਤੋਂ ਨਹਿਰਾਂ ਅਤੇ ਬੋਰਾਂ ਰਾਹੀਂ ਜ਼ਮੀਨ ਹੇਠਲੇ ਪਾਣੀ ਦੀ ਬੇਹਿਸਾਬ ਵਰਤੋਂ ਕੀਤੀ ਹੈ। ਇਸ ਕਾਰਨ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਹਰ ਸਾਲ ਖਤਰਨਾਕ ਰਫ਼ਤਾਰ ਨਾਲ ਹੇਠਾਂ ਡਿੱਗ ਰਿਹਾ ਹੈ। ਸੂਬੇ ਵਿੱਚ ਜ਼ਮੀਨ ਹੇਠਲਾ ਪਾਣੀ ਇੱਕ ਗੰਭੀਰ ਸਮੱਸਿਆ ਬਣ ਚੁੱਕਿਆ ਹੈ। ਇਸ ਮੁੱਦੇ ਨੇ ਨਾ ਸਿਰਫ ਪੰਜਾਬ ਦੀ ਖੇਤੀ ਨੂੰ ਪ੍ਰਭਾਵਿਤ ਕੀਤਾ ਹੈ, ਸਗੋਂ ਪਾਣੀ ਦੇ ਭਵਿੱਖੀ ਭੰਡਾਰ ਨੂੰ ਵੀ ਖਤਰੇ ਵਿੱਚ ਪਾ ਦਿੱਤਾ ਹੈ। ਦੋ ਹਜ਼ਾਰ ਚੌਵੀ ਤੱਕ ਦੇ ਅੰਕੜਿਆਂ ਮੁਤਾਬਿਕ ਪੰਜਾਬ ਦੇ ਲਗਭਗ ਅੱਸੀ ਫੀਸਦੀ ਇਲਾਕਿਆਂ ਵਿੱਚ ਜ਼ਮੀਨ ਹੇਠਲਾ ਪਾਣੀ ਬਹੁਤ ਹੱਦ ਤੱਕ ਥੱਲੇ ਜਾ ਚੁੱਕਿਆ ਹੈ ਅਤੇ ਇਹਨਾਂ ਇਲਾਕਿਆਂ ਨੂੰ ਅੱਤ ਖਪਤ ਵਾਲਾ ਖੇਤਰ ਐਲਾਨ ਦਿੱਤਾ ਗਿਆ ਹੈ। ਹਰ ਸਾਲ ਕੋਈ ਸੱਤਰ ਸੈਂਟੀਮੀਟਰ ਤੋਂ ਇੱਕ ਮੀਟਰ ਤੱਕ ਪਾਣੀ ਦਾ ਪੱਧਰ ਹੇਠਾਂ ਡਿੱਗ ਰਿਹਾ ਹੈ। ਹਰ ਸਾਲ ਖੇਤੀ ਲਈ ਟਿਊਬਵੈੱਲਾਂ ਰਾਹੀਂ ਲੱਖਾਂ ਲੀਟਰ ਪਾਣੀ ਖਿੱਚਿਆ ਜਾਂਦਾ ਹੈ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਪੰਜਾਬ ਦੇ ਇੱਕ ਸੌ ਸਤਵੰਜਾ ਬਲਾਕਾਂ ਵਿੱਚੋਂ ਇੱਕ ਸੌ ਸਤਾਰਾਂ ਬਲਾਕ ਅੰਸ਼ਕ ਅਤੇ ਮੁਕੰਮਲ ਡਾਰਕ ਜ਼ੋਨ ਵਿੱਚ ਆ ਚੁੱਕੇ ਨੇ। ਜਿਨ੍ਹਾਂ ਖੇਤਰਾਂ ਵਿੱਚ ਪਾਣੀ ਦਾ ਪੱਧਰ ਵੀਹ ਮੀਟਰ ਤੋਂ ਹੇਠਾਂ ਚਲਾ ਗਿਆ ਹੈ, ਉਹਨਾਂ ਨੂੰ ਖਤਰਨਾਕ ਜ਼ੋਨ ਵਿੱਚ ਰੱਖਿਆ ਗਿਆ ਹੈ, ਜਿਵੇਂ ਲੁਧਿਆਣਾ, ਜਲੰਧਰ, ਬਰਨਾਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਬਠਿੰਡਾ, ਮੋਗਾ, ਫਿਰੋਜ਼ਪੁਰ ਅਤੇ ਸੰਗਰੂਰ ਆਦਿ ਖੇਤਰ ਗੰਭੀਰ ਰੂਪ ਵਿੱਚ ਪ੍ਰਭਾਵਿਤ ਹੋ ਰਹੇ ਨੇ। ਮੁਕੰਮਲ ਡਾਰਕ ਜ਼ੋਨ ਵਾਲੇ ਖੇਤਰਾਂ ਵਿੱਚ ਸੰਗਰੂਰ ਦੇ ਬਾਰਾਂ ਵਿੱਚੋਂ ਗਿਆਰਾਂ ਜ਼ੋਨ ਡਾਰਕ ਜ਼ੋਨ ਵਿੱਚ ਨੇ, ਪਟਿਆਲਾ ਦੇ ਨੌਂ ਵਿੱਚੋਂ ਅੱਠ ਬਲਾਕ, ਬਰਨਾਲਾ ਦੇ ਤਿੰਨ ਵਿੱਚੋਂ ਤਿੰਨੋਂ ਹੀ ਬਲਾਕ ਅਤੇ ਲੁਧਿਆਣਾ, ਮੋਗਾ, ਫਤਿਹਗੜ੍ਹ ਸਾਹਿਬ ਦੇ ਜ਼ਿਆਦਾਤਰ ਬਲਾਕ ਅਜਿਹੇ ਨੇ ਜਿੱਥੇ ਧਰਤੀ ਹੇਠਲਾ ਪਾਣੀ ਲੋੜ ਤੋਂ ਵੱਧ ਵਰਤਿਆ ਗਿਆ ਹੈ। ਜੇਕਰ ਅਤੀਤ ਵਿੱਚ ਝਾਤ ਮਾਰੀ ਜਾਵੇ ਤਾਂ ਉੱਨੀ ਸੌ ਸੱਤਰ ਵਿੱਚ ਪੰਜਾਬ ਵਿੱਚ ਕਰੀਬ ਪੰਜਾਹ ਹਜ਼ਾਰ ਟਿਊਬਵੈੱਲ ਸਨ, ਜਿਨ੍ਹਾਂ ਦੀ ਗਿਣਤੀ ਦੋ ਹਜ਼ਾਰ ਚੌਵੀ ਵਿੱਚ ਵੱਧ ਕੇ ਪੰਦਰਾਂ ਲੱਖ ਤੋਂ ਜ਼ਿਆਦਾ ਹੋ ਚੁੱਕੀ ਹੈ। ਧਰਤੀ ਹੇਠਲੇ ਪਾਣੀ ਦੇ ਰੀਚਾਰਜ ਹੋਣ ਵਿੱਚ ਗਿਰਾਵਟ ਆਈ ਹੈ, ਦਰਿਆਵਾਂ ਦਾ ਪੱਧਰ ਘਟ ਰਿਹਾ ਹੈ ਅਤੇ ਰਵਾਇਤੀ ਖੂਹ, ਤਲਾਅ ਆਦਿ ਖਤਮ ਹੋ ਰਹੇ ਨੇ। ਧਰਤੀ ਦੇ ਪਾਣੀ ਨਾਲ ਰੀਚਾਰਜ ਹੋਣ ਦੇ ਮੁਕਾਬਲੇ ਪਾਣੀ ਖਿੱਚਣਾ ਕਿਧਰੇ ਵੱਧ ਏ। ਇਸ ਦੇ ਲਈ ਮੁੱਖ ਕਾਰਨ ਝੋਨੇ ਦੀ ਖੇਤੀ ਏ। ਵਧੇਰੇ ਡੂੰਘੇ ਜਾਈਏ ਤਾਂ ਹਰੀ ਕ੍ਰਾਂਤੀ ਤੋਂ ਹੀ ਪਾਣੀ ਦੀ ਘਾਟ ਦੀ ਸ਼ੁਰੂਆਤ ਹੋਈ। ਝੋਨੇ ਦਾ ਆਧਾਰ ਹੀ ਪਾਣੀ ਏ। ਝੋਨੇ ਦੀ ਖੇਤੀ ਲਈ ਇੱਕ ਏਕੜ ਲਈ ਲਗਭਗ ਚਾਰ ਤੋਂ ਪੰਜ ਹਜ਼ਾਰ ਲੀਟਰ ਪਾਣੀ ਦੀ ਲੋੜ ਹੁੰਦੀ ਏ। ਪੰਜਾਬ ਵਿੱਚ ਹਰ ਸਾਲ ਸਿਰਫ ਸੱਤ ਸੌ ਤੋਂ ਅੱਠ ਸੌ ਮਿਲੀਮੀਟਰ ਬਾਰਿਸ਼ ਹੀ ਹੁੰਦੀ ਹੈ। ਸੂਬੇ ਦੇ ਵੱਖ-ਵੱਖ ਖੇਤਰਾਂ ਵਿੱਚ ਮੀਂਹ ਪੈਣ ਦਾ ਪੈਮਾਨਾ ਵੀ ਵੱਖਰਾ-ਵੱਖਰਾ ਏ। ਸੂਬੇ ਦੇ ਉੱਤਰੀ ਜ਼ਿਲ੍ਹਿਆਂ ਜਿਵੇਂ ਰੂਪਨਗਰ, ਹੁਸ਼ਿਆਰਪੁਰ ਆਦਿ ਵਿੱਚ ਨੌ ਸੌ ਤੋਂ ਇੱਕ ਹਜ਼ਾਰ ਮਿਲੀਮੀਟਰ ਮੀਂਹ, ਕੇਂਦਰੀ ਪੰਜਾਬ ਜਿਵੇਂ ਲੁਧਿਆਣਾ, ਜਲੰਧਰ ਆਦਿ ਵਿੱਚ ਸੱਤ ਸੌ ਮਿਲੀਮੀਟਰ ਅਤੇ ਦੱਖਣੀ ਪੰਜਾਬ ਜਿਵੇਂ ਬਠਿੰਡਾ, ਮੁਕਤਸਰ ਆਦਿ ਵਿੱਚ ਪੰਜ ਸੌ ਮਿਲੀਲੀਟਰ ਜਾਂ ਇਸ ਤੋਂ ਵੀ ਘੱਟ ਮੀਂਹ ਪੈਂਦਾ ਹੈ। ਪਰ ਸੂਬੇ ਵਿੱਚ ਖੇਤੀ ਅਤੇ ਹੋਰ ਲੋੜਾਂ ਲਈ ਪਾਣੀ ਦੀ ਜ਼ਰੂਰਤ ਪੰਦਰਾਂ ਸੌ ਮਿਲੀਮੀਟਰ ਤੋਂ ਵੱਧ ਏ, ਭਾਵ ਕਿ ਉਪਲਬਧ ਤੋਂ ਦੁੱਗਣੇ ਪਾਣੀ ਦੀ ਲੋੜ ਹੁੰਦੀ ਏ। ਪਾਣੀ ਦੀ ਇਸ ਸਮੱਸਿਆ ਦੇ ਬਾਅਦ ਵਿੱਚ ਸਾਹਮਣੇ ਆਉਣ ਵਾਲੇ ਨਤੀਜੇ ਬੇਹੱਦ ਡਰਾਉਣੇ ਨੇ। ਪਾਣੀ ਦੀ ਘਾਟ ਦਾ ਅਸਰ ਸੂਬੇ ਵਿੱਚ ਹਰ ਖੇਤਰ, ਕਿਸਾਨੀ, ਚੌਗਿਰਦੇ, ਆਬਾਦੀ ਅਤੇ ਆਰਥਿਕਤਾ ਸਭ ਉੱਤੇ ਬੇਹੱਦ ਬੁਰੀ ਤਰ੍ਹਾਂ ਪਏਗਾ। ਝੋਨੇ ਦੀ ਖੇਤੀ ਸੰਭਵ ਨਹੀਂ ਰਹੇਗੀ ਕਿਉਂਕਿ ਇਹ ਸਭ ਤੋਂ ਵੱਧ ਪਾਣੀ ਮੰਗਦੀ ਹੈ, ਜਿਸ ਦਾ ਸਿੱਧਾ-ਸਿੱਧਾ ਨੁਕਸਾਨ ਕਿਸਾਨੀ ਨੂੰ ਹੋਏਗਾ। ਪਾਣੀ ਦੀ ਘਾਟ ਨਾਲ ਮਿੱਟੀ ਦੀ ਉਪਜਾਊ ਤਾਕਤ ਘਟੇਗੀ ਅਤੇ ਸੂਬਾ ਮਾਰੂਥਲ ਬਣਨ ਵੱਲ ਵੱਧ ਸਕਦਾ ਹੈ। ਜਲਵਾਯੂ ਤਬਦੀਲੀ ਹੋਰ ਤੇਜ਼ੀ ਨਾਲ ਵਧੇਗੀ ਤੇ ਭਿਅੰਕਰ ਗਰਮੀ ਤੇ ਸੋਕੇ ਵਰਗੇ ਹਾਲਾਤ ਤੇ ਅਸੀਂ ਮੌਜੂਦਾ ਸਮੇਂ ਹੀ ਦੇਖ ਰਹੇ ਹਾਂ। ਲੋਕਾਂ ਨੂੰ ਪੀਣ ਵਾਲਾ ਸਾਫ਼ ਪਾਣੀ ਨਹੀਂ ਮਿਲੇਗਾ। ਸੂਬੇ ਵਿੱਚ ਸੋਕੇ ਕਰਕੇ ਲੋਕਾਂ ਦੀ ਹਿਜਰਤ ਵੱਧ ਸਕਦੀ ਹੈ। ਆਬਾਦੀ ਦੇ ਬੋਝ ਨਾਲ ਸ਼ਹਿਰੀ ਇਲਾਕਿਆਂ 'ਚ ਦਬਾਅ ਵਧੇਗਾ। ਸੂਬੇ ਦੀ ਮਾਲੀ ਹਾਲਤ ਤੇ ਇਸ ਦਾ ਵੱਡਾ ਅਸਰ ਹੋਏਗਾ। ਪੰਜਾਬ ਦੀ ਆਮਦਨ ਦਾ ਵੱਡਾ ਹਿੱਸਾ ਖੇਤੀ ਤੋਂ ਆਉਂਦਾ ਹੈ। ਅਤੀਤ ਵਿੱਚ ਕਿਸਾਨਾਂ, ਵਪਾਰੀਆਂ ਅਤੇ ਕਿਰਤੀਆਂ ਦੀਆਂ ਖੁਦਕੁਸ਼ੀਆਂ ਦਾ ਗੈਰ ਅਧਿਕਾਰਤ ਅੰਕੜਾ ਵੱਡਾ ਅਤੇ ਖੌਫਨਾਕ ਹੈ। ਇਸ ਡਰਾਉਣੇ ਭਵਿੱਖ ਤੋਂ ਬਚਣ ਲਈ ਹਾਲੇ ਵੀ ਸੰਭਲਿਆ ਜਾ ਸਕਦਾ ਹੈ। ਇਸ ਦੇ ਲਈ ਲੋੜ ਹੈ ਕਿ ਘੱਟ ਪਾਣੀ ਦੀ ਵਰਤੋਂ ਵਾਲੀਆਂ ਫਸਲਾਂ ਨੂੰ ਉਤਸ਼ਾਹਤ ਕੀਤਾ ਜਾਵੇ ਤੇ ਨਾਲ ਹੀ ਸਕੂਲ ਪੱਧਰ ਤੋਂ ਹੀ ਬੱਚਿਆਂ ਨੂੰ ਪਾਣੀ ਦੀ ਮਹੱਤਤਾ ਬਾਰੇ ਜਾਣਕਾਰੀ ਦੇਣਾ ਜ਼ਰੂਰੀ ਹੈ। ਕੇਂਦਰ ਸਰਕਾਰ ਦੀ ਜਲ ਜੀਵਨ ਮਿਸ਼ਨ ਅਤੇ ਜਲ ਸ਼ਕਤੀ ਮਿਸ਼ਨ ਯੋਜਨਾਵਾਂ ਪਾਣੀ ਦੀ ਸੰਭਾਲ, ਵਰਤੋਂ ਤੇ ਕਿਫਾਇਤ ਤੋਂ ਲੈ ਕੇ ਦੇਸ਼ ਭਰ ਵਿੱਚ ਅਤੇ ਵਿਸ਼ੇਸ਼ ਰੂਪ ਵਿੱਚ ਪੰਜਾਬ ਵਿੱਚ ਸਰਗਰਮ ਕੀਤੀਆਂ ਜਾ ਰਹੀਆਂ ਨੇ। ਇਹ ਯੋਜਨਾਵਾਂ ਪੰਜਾਬ ਵਿੱਚ ਪਾਣੀ ਦੀ ਸਮੱਸਿਆ ਹੱਲ ਕਰਨ ਵੱਲ ਇੱਕ ਮਜ਼ਬੂਤ ਕਦਮ ਨੇ। ਜੇਕਰ ਲੋਕ ਹਿੱਸੇਦਾਰੀ ਇਸ ਮਿਸ਼ਨ ਵਿੱਚ ਸ਼ਾਮਿਲ ਹੁੰਦੀ ਹੈ ਤਾਂ ਇਹ ਮਿਸ਼ਨ ਨਾ ਸਿਰਫ ਪਾਣੀ ਦੇ ਅਧਿਕਾਰ ਨੂੰ ਪੂਰਾ ਕਰੇਗਾ, ਸਗੋਂ ਸਾਡੀ ਆਉਣ ਵਾਲੀ ਪੀੜ੍ਹੀ ਲਈ ਵੀ ਇੱਕ ਸਾਫ਼ ਸੁਥਰਾ ਭਵਿੱਖ ਬਣਾਏਗਾ। ਲੋਕਾਂ ਦੀ ਇਸ ਮਿਸ਼ਨ ਵਿੱਚ ਸ਼ਮੂਲੀਅਤ ਪੰਜ ਦਰਿਆਵਾਂ ਵਾਲੀ ਇਸ ਧਰਤੀ ਅਤੇ ਪਾਣੀ ਦੀ ਸੰਭਾਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀਆਂ ਤੁਕਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਪ੍ਰਤੀ ਸਮਰਪਣ ਸਾਬਿਤ ਹੋ ਸਕਦੀ ਏ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।